sat shri akal ji, ਕਿਵੇਂ ਹੋ ਤੁਸੀਂ ਸਾਰੇ? ਉਮੀਦ ਆ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਨਾਲ। ਔਰ ਚਾਹ ਵਗੈਰਾ ਆਪਾਂ ਪੀ ਲਈ ਸੀਗੀ, ਨਾਸ਼ਤਾ ਬਣਾਤਾ ਸੀ ਮੰਮਾ ਨੇ, ਤੇ ਹੁਣ ਕਰਦੇ ਹਾਂ ਜੀ ਸਫਾਈਆਂ, ਝਾੜੂ ਵਗੈਰਾ ਲਵਾਉਣਾ ਤੇ ਸਾਰੇ ਕਮਰਿਆਂ ਦੀ ਸਫਾਈ ਕਰ ਦਿਆਂਗੇ।
ਸਫਾਈਆਂ ਵਗੈਰਾ ਆਪਾਂ ਕਰਤੀਆਂ ਸੀ, ਬੱਚੇ ਗਏ ਹੋਏ ਨੇ ਤਾਇਆ ਜੀ ਦੇ ਘਰ। ਮੇਰੇ ਦੇਵਰ ਨੇ ਜਾਣਾ ਸੀ ਵਾਪਸ ਚੰਡੀਗੜ੍ਹ ਤੇ ਇਹ ਜਾ ਰਿਹਾ ਬੱਚੇ ਨੂੰ ਕੁਝ ਖਾਣ ਲਈ ਦਵਾਉਣ। ਨੇ ਜੀ ਮੇਰੇ ਦੋਨੇ ਦੇਵਰ, ਛੋਟਾ ਦੇਵਰ ਜਾ ਰਿਹਾ ਉਹਨੂੰ ਵੱਡੇ ਨੂੰ ਛੱਡਣ, ਬੱਸ ਚੜ੍ਹਾ ਕੇ ਆਊਗਾ।
ਕੀ ਕਰਦਾ ਓਏ? ਡਾਂਸ ਕਰਦਾ ਤਾਂ ਵੀ ਦੀਦੀ ਆ ਗਈ। ਕੀ ਆ? ਖਾਂਦਾ ਫਿਰਦਾ ਜੀ, ਲੋਲੀਪੌਪ ਲੈ ਕੇ ਆਏਗਾ।
ਮੇਰਾ ਵੀ।
ਮੇਰੀ ਗੁੜੀਆ ਕਰਾਉਂਦੀ ਪਈ ਹੈ ਮੇਰੇ ਨਾਲ ਹੈਲਪ। ਅੱਜ ਆਪਾਂ ਬਣਾਵਾਂਗੇ ਪੱਤਾ ਗੋਭੀ ਔਰ ਮਟਰ।
ਮੰਮਾ, ਮੇਰਾ ਵੀ ਨੋਨੀ ਕਰਕੇ ਦਿਖਾ ਦੇ।
ਓਏ ਓਏ ਓਏ। ਪਤਾ ਸੀਗਾ ਕਿੰਨੀ ਦੂਰ ਜਾ ਰਹੇ ਸੀ? ਉਧਰ ਤਾਂ ਹੈ ਹੀ ਨਹੀਂ ਕੁਛ, ਹਜੇ ਕੁੱਟੇ ਨਹੀਂ ਹੈਗੇ ਕੱਖ ਤਾਂ।
ਉਹ ਦੀਦੀ ਆਪਦੇ ਹੱਥ ਨਾਲ ਹੀ ਖਵਾਉਂਦੀ ਆ, ਦੇਖ। ਓਏ, ਉਹ ਗੇਰ ਤਾਂ ਨੀਚੇ ਤਾਂ। ਚੱਕ ਲਿਆ ਉਸਨੇ। ਆ ਦੇ, ਆ ਦੇ ਗੰਦਾ ਬੱਚਾ। ਛੀ। ਇੰਨਾ ਛੋਟਾ ਕਿਵੇਂ ਖਾਊ? ਜਾ ਬੇਬੀ, ਤੂੰ ਖਵਾ ਕੇ ਆ ਜਾ, ਤੂੰ ਖਵਾ ਕੇ ਆ ਲਵੇ ਜਾ ਕੇ, ਜਾਓ, ਜਾਓ। ਇਹ ਕਾਹਨੂੰ ਲਵੇ ਲੱਗਦਾ ਗਾ?
ਨਾ ਪੁੱਤ, ਕੁੱਟ ਕੇ ਪਾਵਾਂਗੇ।
ਉਹਦਾ ਗਲ ਘੁੱਟੀ ਜਾਂਦਾ, ਉਹ ਤਾਂ ਦੇਖੀ ਉਰਾਂ ਆਈ ਜਾਂਦੀ ਆ ਵਿਚਾਰੀ। ਨਾ ਬੱਚਾ, ਹੋਰ ਨਹੀਂ ਬਸ। ਹੁਣ ਕੁੱਟਾਂਗੇ ਸਾਰੇ, ਕੁੱਟ ਕੇ ਫੇਰ ਪਾਇਓ, ਠੀਕ ਆ? ਜੀ ਆਪਾਂ ਕੱਟ ਲਈ ਹੈਗੀ ਪੱਤਾ ਗੋਭੀ, ਥੋੜ੍ਹੇ ਜਿਹੇ ਮਟਰ ਕੱਢੇ ਸੀ ਤੇ ਆਲੂ। ਹੁਣ ਲਗਾਉਂਦੇ ਪਏ ਹਾਂ ਜੀ ਆਪਾਂ ਤੜਕਾ, ਤੇ ਤੜਕਾ ਲਗਾਉਣ ਤੋਂ ਬਾਅਦ ਗੁੰਨਾਂਗੇ ਆਪਾਂ ਆਟਾ ਜੀ। ਤੇ ਇਹਦੇ ਵਿੱਚ ਹੁਣ ਪਾਵਾਂਗੇ ਜੀ ਆਪਾਂ ਪੱਤਾ ਗੋਭੀ। ਪੱਤਾ ਗੋਭੀ ਪਾਉਣ ਤੋਂ ਬਾਅਦ ਪਾਵਾਂਗੇ ਨਾਲ ਦੀ ਨਾਲ ਨਮਕ। ਤੇ ਇੱਦਾਂ ਹੀ ਇਹਨੂੰ ਰਝਾਵਾਂਗੇ ਆਪਾਂ। ਤੇ ਮਿਰਚ ਮਸਾਲਾ ਵਗੈਰਾ ਆਪਾਂ ਪਾਵਾਂਗੇ ਸਭ ਤੋਂ ਬਾਅਦ ਦੇ ਵਿੱਚ, ਜਦੋਂ ਸਬਜ਼ੀ ਬਣ ਗਈ। ਸਬਜ਼ੀ ਆਪਾਂ ਪਾ ਲਈ, ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਪਾਉਂਦੇ ਹਾਂ ਨਮਕ। ਸਬਜ਼ੀ ਬਣ ਕੇ ਹੋ ਗਈ ਜੀ ਆਪਣੀ ਤਿਆਰ ਤੇ ਤੇਲ ਛੱਡਣ ਲੱਗ ਗਈ ਹੈ ਸਬਜ਼ੀ। ਹੁਣ ਬਣਾਉਂਦੇ ਆਂਗੇ ਆਪਾਂ ਰੋਟੀ। ਪਹਿਲਾਂ ਆਟਾ ਗੁੰਨਦੇ ਆਂਗੇ, ਆਟਾ ਗੁੰਨ ਕੇ ਬਣਾਵਾਂਗੇ ਰੋਟੀ ਜੀ। ਸਾਡੇ ਗੁਆਂਢੀ ਦੇ ਕੇ ਗਏ ਨੇ ਸਾਗ, ਤੇ ਹੁਣ ਆਪਾਂ ਸਾਗ ਤੜਕਾਂਗੇ।
ਇਹ ਸੀ ਸਾਡਾ ਅੱਜ ਦਾ ਵਲੌਗ। ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ ਤੇ ਮਿਲਦੇ ਤੁਹਾਨੂੰ ਕੱਲ ਕਿਸੇ ਨਵੀਂ ਵੀਡੀਓ ਦੇ ਨਾਲ। ਸੋ ਸਾਰਿਆਂ ਨੂੰ sat shri akal.